खालसे का श्रृंगार है उसके अस्त्र शस्त्र, और गुरु साहब ने कहा कि शस्त्र रखने का मतलब तभी है जब आप शास्त्र को मानोगे, यानी डिसिप्लिन। वो डिसिप्लिन बहुत जरूरी होता है। लेकिन आज हम खालसे के उसी श्रृंगार की जब बात करते हैं तो सर से लेकर पैर तक, सर जिसको दमाला कहा जाता है, और पैरों तक तमाम अस्त्रों से सुसज्जित होते हैं गुरु साहब के ये सिंह। क्या क्या आपने पहन रखा है, ये श्रृंगार क्या है?
ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜਿਹੜੇ ਸ਼ਾਸਤਰ ਨੇ ਨਾ ਜੀ, ਇਹ ਮਹਾਰਾਜ ਨੇ ਸਾਡੇ ਪੀਰ ਨੇ ਜੀ। ਇਹਨਾਂ ਨੂੰ ਅਸੀਂ ਪੀਰਾਂ ਵਾਂਗੂ ਮੰਨਦੇ ਹਾਂ ਜੀ, ਜਿਵੇਂ ਆਪਾਂ ਪੀਰਾਂ ਨੂੰ ਮੰਨਦੇ, ਇਹ ਸਾਡੇ ਪੀਰ ਨੇ। ਸਾਨੂੰ ਇਹਨਾਂ ਦੇ ਵਿੱਚੋਂ ਇਹ ਸਾਡੇ ਤੇਗ ਆ ਜਿਹੜਾ, ਇਹ ਸਾਡੇ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੋਂ ਪਿਆ, ਸਾਨੂੰ ਉਹਨਾਂ ਚੋਂ ਇਹ ਦਿਖਾਈ ਦਿੰਦੇ ਨੇ। ਜਿਹੜਾ ਅਸੀਂ ਇਹ ਤੀਰ ਲਾਇਆ ਜੀ, ਇਹ ਸਾਡੇ ਦਸਵੇਂ ਪਾਤਸ਼ਾਹੀਆਂ ਦਾ ਤੀਰ ਆ ਜੀ, ਉਹ ਰੱਖਦੇ ਹੁੰਦੇ ਸੀ ਲਵੇ। ਬਾਕੀ ਇਹ ਚੱਕਰ ਹੁੰਦਾ ਜੀ, ਇਹ ਉਂਗਲ 'ਚ ਘੁਮਾ ਕੇ ਛੱਡਿਆ ਜਾਂਦਾ, ਇਹ ਗਰਦਨ ਲਾਹ ਦਿੰਦਾ, ਇਹ ਜੰਗੀ ਸ਼ਸਤਰ ਹੁੰਦਾ ਗਾ। ਬਾਕੀ ਇਹਨੂੰ ਕਟਾਰ ਕਹਿੰਦੇ ਨੇ ਜੀ ਇਹ ਸ਼ਸਤਰ ਨੂੰ, ਇਹ ਪੰਚ ਦਾ ਕੰਮ ਕਰਦਾ ਜੀ। ਇਹ ਹੈ ਜਿਹੜਾ ਇਹ ਪੁਰਾਤਨ ਖੰਜਰ ਹੈ ਜੀ ਸਾਡਾ। ਇਹ ਜਿਹੜੀ ਟੱਲੀ ਅਸੀਂ ਤਾਂ ਲਾਈ ਆ ਜੀ, ਇਹ ਕਿਸੇ ਨਿਹੰਗ ਸਿੰਘ ਦੇ ਟੱਲੀ ਲੱਗੀ ਨਹੀਂ ਹੁੰਦੀ, ਨਾ ਸਾਡੀ ਰਹਿਤ ਮਰਿਆਦਾ। ਇਹ ਟੱਲੀ ਸਾਡੇ ਨਾਂ ਤੇ ਡਿਪੈਂਡ ਕਰਦੀ ਹੈ ਜੀ। ਸਾਡਾ ਨਾਂ ਹੈਗਾ ਬਾਬਾ ਬੌਲਦ ਸਿੰਘ ਜੀ। ਬੌਲਦ ਦਾ ਮਤਲਬ ਨੰਦੀ, ਸਮਝਦੇ ਹੋ ਨਾ? ਤੇ ਸਾਡਾ ਨਾਂ ਬਲਦ ਸਿੰਘ, ਅਸੀਂ ਟੱਲੀ ਇਹ ਤਾਂ ਲਾਈ ਹੈ ਜੀ। ਹੋਰ ਜੀ, ਇਹਨੂੰ ਅਸੀਂ ਸਫਰ ਜੰਗ ਕਹਿੰਦੇ ਆ ਜੀ। ਊਂ ਇਹਨੂੰ ਵਰਸਾ ਕਹਿੰਦੇ ਨੇ ਸਾਡੇ, ਪਰ ਆਹ ਜਿਹੜੀ ਚੀਜ਼ ਲਾਈ ਹੈਗੀ, ਇਹ ਮੈਨੂੰ ਲੱਗਦਾ ਕਿਸੇ ਨਿਹੰਗ ਲਵੇ ਬਹੁਤ ਘੱਟ ਮਿਲੂਗੀ ਤੁਹਾਨੂੰ। ਇਹਨੂੰ ਸਫਰ ਜੰਗ ਕਹਿੰਦੇ ਆ ਜੀ ਅਸੀਂ। ਹਾਂ ਜੀ, ਇਹ ਉੱਪਰ ਚੰਦ ਤੋੜਾ ਬੋਲਦੇ ਆ ਇਹਨੂੰ ਅਸੀਂ, ਤੇ ਇਹ ਚੱਕਰ ਲੱਗਦਾ ਜੀ। ਤੇ ਇੱਕ ਸਿਰ ਦੇ ਵਿੱਚ ਵੀ ਹਮਾਰੇ ਕੇਸੀ ਸ਼ਸਤਰ ਹੁੰਦੇ ਆ, ਕਿਉਂਕਿ ਉਹ ਅੰਦਰ ਹੁੰਦੇ ਆ ਜੀ ਗੁਪਤ। ਇਹਨੂੰ ਅਸੀਂ ਬੋਲਦੇ ਆ ਗੁਰੂ ਮਹਾਰਾਜ ਤੇਗਾ ਜੀ। ਤੇ ਇਹ ਤੀਰ ਕਮਾਨ ਹੈ ਜੀ, ਇਹਨਾਂ ਨੂੰ ਅਸੀਂ ਸਫਰ ਜੰਗ ਕਹਿੰਦੇ ਆ ਜੀ। ਤੇ ਇਹ ਹੈ ਜੀ ਕਟਾਰ, ਤੇ ਇਹਨਾਂ ਨੂੰ ਕਹਿੰਦੇ ਆ ਅਸੀਂ ਜੀ ਖੰਜਰ। ਇਹਨੂੰ ਅਸੀਂ ਗੁਪਤੀ ਸ਼ਸਤਰ ਕਹਿੰਦੇ ਆ ਜੀ। ਇਹ ਗੁਪਤ ਸ਼ਸਤਰ, ਇਹ ਪਾਣੀ ਦਾ ਸ਼ਸਤਰ ਹੈ ਜੀ। ਪਾਣੀ ਦੇ ਵਿੱਚ ਤੈਰ ਸਕਦੇ ਆ ਇਹਨੂੰ ਪਾ ਕੇ ਅਸੀਂ, ਕਿਉਂਕਿ ਇਹ ਪਾਣੀ ਦੇ ਵਿੱਚ ਕੋਈ ਜਾਨਵਰ ਹੁੰਦਾ, ਉਹਦੇ ਵਾਰ ਕਰਨ ਵਾਸਤੇ ਆ ਇਹ ਸ਼ਸਤਰ ਨੇ ਸਾਡੇ। ਆ ਤੀਰ ਕਮਾਨ ਤਾਂ ਹੈਗੇ ਹੀ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਹਨਾਂ ਨੂੰ ਤੀਰ ਕਮਾਨ ਆ। ਇਹ ਸਾਡੇ ਮਹਾਰਾਜ ਵੇਲੇ ਦਾ ਨਾਮ ਹੈ ਜੀ ਇਹਨਾਂ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।